ਬਲਰਾਜ ਸਿਆਲ, ਮੈਂ ਉਹਨੂੰ ਬਹੁਤ ਵਧਾਈ ਦੇਵਾਂਗਾ ਕਿ ਇੱਕ ਬਹੁਤ ਹੀ ਵਧੀਆ ਰਿਸਕ ਲਿਆ ਔਰ ਉਹ ਕਾਮਯਾਬ ਹੋਇਆ। ਦਾਦਾ ਜੀ ਸੀਗੇ, ਉਹ ਤਾਂ ਰੋਈ ਜਾਂਦੇ ਸੀ, ਰੋਈ ਜਾਂਦੇ ਸੀਗੇ। ਔਰ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਬਜ਼ੁਰਗ ਹੈਗੇ ਨੇ, ਮੈਂ ਤਾਂ ਅਪੀਲ ਕਰਨਾ ਚਾਹਾਂਗਾ ਉਹਨਾਂ ਨੂੰ ਕਿ ਉਹ ਲੈ ਕੇ ਜਾਣ ਆਪਣੇ ਬਜ਼ੁਰਗਾਂ ਨੂੰ, ਫਿਲਮ ਦਿਖਾਣ, ਜੋ ਆਪਣੇ ਜਿਨ੍ਹਾਂ ਨੇ ਆਪਣੇ ਬਜ਼ੁਰਗਾਂ ਨੂੰ ਸਾਂਭਿਆ ਹੋਇਆ, ਤੇ ਜਿਨ੍ਹਾਂ ਨੇ ਨਹੀਂ ਸਾਂਭਿਆ, ਮੈਂ ਤਾਂ ਕਹਿੰਦਾ ਉਹਨਾਂ ਨੂੰ ਟੈਗ ਕਰਨਾ ਚਾਹੀਦਾ।
ਫਿਲਮ ਬਹੁਤ ਜ਼ਬਰਦਸਤ ਹੈ, ਬਹੁਤ ਇਮੋਸ਼ਨਲ ਫਿਲਮ ਹੈ। ਆਪਣੇ ਰੋਸ਼ਨ ਪ੍ਰਿੰਸ ਜੀ ਨੇ, ਜੁਗਰਾਜ ਸਿੰਘ ਜੀ ਨੇ, ਕੁਲਰਾਜ ਰੰਧਾਵਾ ਜੀ ਨੇ ਤਾਂ ਐਕਟਿੰਗ ਦੇ ਵੱਟ ਹੀ ਕੱਢਤੇ ਤੇ ਰਾਣਾ ਰਣਬੀਰ ਜੀ। ਦੋ ਦਿਨ ਆਪਣੇ ਤੁਸੀਂ ਘੁੰਮਦੇ ਹੋ ਤੇ ਮਾਂ ਪਿਓ ਲਈ ਕਿਹੜਾ ਦਿਨ ਹੈ? ਬੱਚਿਆਂ ਦਾ ਪਿਆਰ ਦਿਖਾਇਆ ਗਿਆ, ਮਾਂ ਪਿਓ ਦਾ ਮਤਲਬ।
ਅਹ ਕਿਵੇਂ ਲੱਗੀ ਭਾਜੀ ਫਿਲਮ ਦੇਖ ਕੇ ਆਪਣੇ ਘਰ ਬਗਾਨੇ?
ਕਾਫੀ ਅਲੱਗ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਬਹੁਤ ਵੱਡਾ ਰਿਸਕ ਹੈ। ਉਹ ਜੋ ਰਿਸਕ ਲੈਣ ਵਾਲਾ ਹੁੰਦਾ ਨਾ, ਉਹਦੀ ਕਦਰ ਕਰਨੀ ਚਾਹੀਦੀ ਪੰਜਾਬੀ ਇੰਡਸਟਰੀ ਨੂੰ। ਬਲਰਾਜ ਸਿਆਲ, ਮੈਂ ਉਹਨੂੰ ਬਹੁਤ ਵਧਾਈ ਦੇਵਾਂਗਾ ਕਿ ਇੱਕ ਬਹੁਤ ਹੀ ਵਧੀਆ ਰਿਸਕ ਲਿਆ ਔਰ ਉਹ ਕਾਮਯਾਬ ਹੋਇਆ। ਇੱਕ ਇਮੋਸ਼ਨ, ਮੇਰੇ ਸਾਹਮਣੇ ਇੱਕ ਦਾਦਾ ਜੀ ਸੀਗੇ, ਉਹ ਤਾਂ ਰੋਈ ਜਾਂਦੇ ਸੀ, ਰੋਈ ਜਾਂਦੇ ਸੀਗੇ ਬਹੁਤ। ਤੇ ਜੋ ਦਾਦਾ ਹੈ ਨਾ, ਉਹ ਤਾਂ ਬਹੁਤ ਅੱਛੇ ਤਰੀਕੇ ਨਾਲ ਇਸ ਇਮੋਸ਼ਨ ਨੂੰ ਸਮਝ ਸਕਦਾ ਹੈ। ਔਰ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਬਜ਼ੁਰਗ ਹੈਗੇ ਨੇ, ਮੈਂ ਤਾਂ ਅਪੀਲ ਕਰਨਾ ਚਾਹਾਂਗਾ ਉਹਨਾਂ ਨੂੰ ਕਿ ਉਹ ਲੈ ਕੇ ਜਾਣ ਆਪਣੇ ਬਜ਼ੁਰਗਾਂ ਨੂੰ, ਫਿਲਮ ਦਿਖਾਣ, ਜੋ ਆਪਣੇ ਜਿਨ੍ਹਾਂ ਨੇ ਆਪਣੇ ਬਜ਼ੁਰਗਾਂ ਨੂੰ ਸਾਂਭਿਆ ਹੋਇਆ, ਤੇ ਜਿਨ੍ਹਾਂ ਨੇ ਨਹੀਂ ਸਾਂਭਿਆ, ਮੈਂ ਤਾਂ ਕਹਿੰਦਾ ਉਹਨਾਂ ਨੂੰ ਟੈਗ ਕਰਨਾ ਚਾਹੀਦਾ। ਔਰ
ਤੇ ਜਿਹੜੇ ਅੱਜ ਕੱਲ੍ਹ ਬੱਚੇ ਟ੍ਰੈਂਡ ਦੇ ਵਿੱਚ ਆ ਕੇ ਬਾਹਰ ਘੁੰਮਣ ਜਾਂਦੇ ਨੇ, ਬੱਚਿਆਂ ਮਾ- ਮਾਪਿਆਂ ਨੂੰ ਬ੍ਰਿਧ ਆਸ਼ਰਮਾਂ 'ਚ ਛੱਡ ਦਿੰਦੇ ਨੇ, ਕੁਛ ਅਜਿਹੇ ਸਿਸਟਮ ਅੱਜ ਕੱਲ੍ਹ ਹਾਈ ਫਾਈ ਬਣ ਚੁੱਕੇ ਨੇ ਵੀ ਮਾਪੇ ਨਾਲ ਚੰਗੇ ਨਹੀਂ ਹੁੰਦੇ।
ਬਹੁਤ ਵੱਡਾ ਪਾਪ ਹੈ, ਔਰ ਸਾਡੀ ਸੁਸਾਇਟੀ ਤੋਂ ਅਗਰ ਇਸ ਪਾਪ ਨੂੰ ਖਤਮ ਕਰਨਾ ਹੈ ਨਾ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਕੱਲੀ ਇੱਕ ਫਿਲਮ ਨਾਲ ਕਿ ਉਹਨਾਂ ਨੇ ਤਾਂ ਆਪਣਾ ਕੰਮ ਕਰ ਲਿਆ, ਹੁਣ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਹੁਣ ਮਾਊਥ ਪਬਲਿਸਿਟੀ ਨਾਲ ਲੋਕਾਂ ਨੂੰ ਉਸ ਤੇ ਉਜਾਗਰ ਕਰੀਏ ਕਿ ਆਓ ਯਾਰ ਦੇਖੋ, ਚਲੋ ਆਪਾਂ ਜੋ ਇਹਨਾਂ ਨੇ ਮਿਸ਼ਨ ਛੇੜਿਆ, ਆਪਾਂ ਇਹਨੂੰ ਪੂਰਾ ਕਰਦੇ ਹਾਂ।
Thank you so much.
Thank you so much.
ਬਾਈ ਜੀ, ਕਿਵੇਂ ਲੱਗੀ ਆਪਣੇ ਘਰ ਬਗਾਨੇ ਦੇਖ ਕੇ ਆਏ?
ਇਹ ਫਿਲਮ ਬਹੁਤ ਜ਼ਬਰਦਸਤ ਹੈ, ਬਹੁਤ ਇਮੋਸ਼ਨਲ ਫਿਲਮ ਹੈ। ਆਪਣੇ ਰੋਸ਼ਨ ਪ੍ਰਿੰਸ ਜੀ ਨੇ, ਜੁਗਰਾਜ ਸਿੰਘ ਜੀ ਨੇ, ਕੁਲਰਾਜ ਰੰਧਾਵਾ ਜੀ ਨੇ ਤਾਂ ਐਕਟਿੰਗ ਦੇ ਵੱਟ ਹੀ ਕੱਢਤੇ ਤੇ ਰਾਣਾ ਰਣਬੀਰ ਜੀ ਨੇ ਵੀ ਬਸ ਤੋਬਾ ਤੋਬਾ ਕਰਾਤੀ ਹੈ ਫਿਲਮ ਦੀ। ਬਹੁਤ ਇਮੋਸ਼ਨਲ ਫਿਲਮ ਹੈ, ਬਹੁਤ ਰੋਣਾ ਆਉਂਦਾ ਹੈ ਜਦ ਇਸ 'ਚ ਦਿਖਾਇਆ ਗਿਆ ਕਿ ਜਿਵੇਂ ਆਪਾਂ ਬਾਹਰ ਜਾਂਦੇ ਹਾਂ, ਆਪਾਂ ਆਪਣੇ ਮੋਮ ਡੈਡ ਨੂੰ ਬੁਲਾ ਲੈਂਦੇ ਹਾਂ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਲਈ, ਤੇ ਫਿਰ ਉਹਨਾਂ ਨੂੰ ਉਹ ਰਿਸਪੈਕਟ ਨਹੀਂ ਦੇ ਪਾਉਂਦੇ ਜਿਸ ਉਮੀਦਾਂ ਨਾਲ ਉਹ ਆਉਂਦੇ ਆ। ਮਤਲਬ ਭਈ ਪਰਿਵਾਰਿਕ ਹੈ ਜੀ, ਪੂਰੀ ਪਰਿਵਾਰ ਨਾਲ ਤੁਸੀਂ ਆ ਸਕਦੇ ਹੋ।
ਮਤਲਬ ਇਹ ਪਰਿਵਾਰਿਕ ਮੂਵੀ ਹੈ ਸਾਰੀ।
ਰਾਣਾ ਰਣਵੀਰ ਦਾ ਇੱਕ ਡਾਇਲੋਗ ਮੈਨੂੰ ਬਾਰ-ਬਾਰ ਯਾਦ ਆ ਰਿਹਾ, ਮਤਲਬ ਇਹੋ ਜਿਹਾ ਡਾਇਲੋਗ ਮੈਂ ਲਾਈਫ 'ਚ ਸ਼ਾਇਦ ਹੀ ਸੁਣਿਆ ਹੋਊਗਾ। ਉਹ 'ਚ ਡਾਇਲੋਗ ਹੈਗਾ, ਚਲੋ ਮੈਂ ਦੱਸ ਰਿਹਾ, ਮਤਲਬ ਕਿ ਕਿ ਪੰਜ ਦਿਨ ਤੁਸੀਂ ਆਪਣੇ ਕੰਮ ਨੂੰ ਦਿੰਦੇ ਹੋ, ਦੋ ਦਿਨ ਆਪਣੇ ਤੁਸੀਂ ਘੁੰਮਦੇ ਹੋ, ਤੇ ਮਾਂ ਪਿਓ ਲਈ ਕਿਹੜਾ ਦਿਨ ਹੈ? ਅੱਠਵਾਂ ਦਿਨ ਵੀ ਆਉਂਦਾ ਕੋਈ? ਸੋ ਇਹ ਡਾਇਲੋਗ ਵੀ ਇੱਕ ਰਿਐਲਿਟੀ ਹੈ ਕਿ ਦੇਖੋ, ਆਪਾਂ ਜਿੰਦੇ ਜੀ ਹੀ ਆਪਣੇ ਮਾਂ ਪਿਓ ਦੀ ਸਾਨੂੰ ਕਦਰ ਕਰਨੀ ਚਾਹੀਦੀ ਹੈ। ਤਸਵੀਰਾਂ 'ਚ ਕੁਝ ਫਾਇਦਾ ਨਹੀਂ ਹੈ ਬਾਅਦ 'ਚ ਰੋਣ ਨਾਲ। ਫਿਲਮ ਬਹੁਤ ਇਮੋਸ਼ਨਲ ਹੈ, ਤੁਸੀਂ ਦੇਖੋਗੇ, ਤੁਸੀਂ ਆਪਣੇ ਮੋਮ ਡੈਡ ਦੀ ਇੱਜ਼ਤ ਕਰੋਗੇ, ਬੱਚਿਆਂ ਦੀ ਵੀ ਰਿਸਪੈਕਟ ਕਰੋਗੇ। ਇੱਕ ਦਾਦੇ ਪੋਤੇ ਦਾ ਪਿਆਰ ਦਿਖਾਇਆ ਗਿਆ ਹੈ, ਬੱਚਿਆਂ ਦਾ ਪਿਆਰ ਦਿਖਾਇਆ ਗਿਆ, ਮਾਂ ਪਿਓ ਦਾ, ਮਤਲਬ ਬਹੁਤ ਫਿਲਮ ਹੈ, ਪਰਿਵਾਰਿਕ ਫਿਲਮ ਹੈ, ਆਉਣਾ ਚਾਹੀਦਾ ਹੈ। ਵਰਲਡ ਲੈਵਲ ਦੀ ਹਿੱਟ ਹੈ, ਮਤਲਬ ਬੰਨ੍ਹ ਕੇ ਰੱਖਦੀ ਹੈ ਸੀਟਾਂ 'ਚ, ਤੁਸੀਂ ਇੱਕ ਸਕਿੰਟ ਬੋਰ ਨਹੀਂ ਹੁੰਦੇ। ਇਹ ਫਿਲਮ ਦੇਖ ਕੇ ਬੰਦਾ ਜਨਰਲੀ ਬੋਰ ਹੋ ਜਾਂਦਾ ਹੈ। ਮਤਲਬ ਅੱਠ ਸੱਤ ਅੱਠ ਕਰੈਕਟਰ ਹੈ, ਹਰੇਕ ਨੇ ਆਪਣੇ ਕਰੈਕਟਰ 'ਚ ਡੁੱਬੇ ਹੈ।
ਅਰਮਾਨ ਔਜਲਾ ਹੈਗੇ, ਮਤਲਬ ਬਹੁਤ, ਪ੍ਰੀਤ ਔਜਲਾ ਮੈਮ, ਉਹਨਾਂ ਨੇ ਬਹੁਤ ਐਕਟਿੰਗ, ਬਲਰਾਜ ਸਿਆਲ ਜੀ ਨੇ, ਮਤਲਬ ਸਾਰੇ ਕਰੈਕਟਰ ਡੁੱਬੇ ਹੈ। ਨਹੀਂ ਫਿਲਮ 'ਚ ਇੱਕ ਅੱਧਾ ਕਰੈਕਟਰ ਮਿਸ ਹੋ ਜਾਂਦਾ ਕਿ ਉਹ ਆਪਣਾ ਨਿਭਾ ਨਹੀਂ ਪਾਉਂਦਾ, ਪਰ ਇਸ 'ਚ ਇੰਨੀ ਜ਼ਬਰਦਸਤ ਐਕਟਿੰਗ ਕੀਤੀ ਹੈ ਹਰੇਕ ਨੇ, ਦਸ ਚੋਂ ਦਸ ਹੈ ਜੀ। ਪਰਿਵਾਰਿਕ ਫਿਲਮ ਹੈ, ਆਓ, ਵਧੀਆ ਸਿੱਖ ਮਿਲੂਗੀ, ਘਰੇ ਆਪਣੇ ਰਿਸਪੈਕਟ ਕਰੋਗੇ।